ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾ। ਜਨਮ ਜਨਮ ਕੇ ਦੂਖ ਨਿਵਾਰੈ, ਸੂਕਾ ਮਨ ਸਾਧਾਰੈ। ਇਹ ਧਿਆਨ ਨਾਲ ਪਾਠ ਉਚਾਰਨ ਕਰਨਾ ਹੈ। ਜਨਮ ਜਨਮ ਕੇ ਦੂਖ ਨਿਵਾਰੈ, ਇੱਥੇ ਵਿਸਰਾਮ ਹੈ। ਸੂਕਾ ਮਨ, ਇੱਥੇ ਠਮਕ ਲਾ ਦੇਣੀ ਹੈ। ਸੂਕਾ ਪਦ ਜਿਹੜਾ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ। ਮਨਸਾ ਧਾਰੈ ਪਾਠ ਨਹੀਂ ਕਰਨਾ, ਸੂਕਾ ਮਨ ਸਾਧਾਰੈ ਪਾਠ ਇਕੱਠਾ ਹੀ ਬੋਲ ਦੇਣਾ ਹੈ, ਸਾਧਾਰੈ ਵੱਖਰਾ ਨਹੀਂ ਕਹਿਣਾ। ਦਰਸ਼ਨ ਭੇਟਤ ਹੋਤ ਨਿਹਾਲਾ, ਹਰ ਕਾ ਨਾਮ ਵਿਚਾਰੈ। ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮੁਖ ਦੇਵੈ। ਕਾਟੈ ਜਾਮ ਕੀ ਫੰਦਾ। ਕਾਟੈ ਪਦ ਤੇ ਯਮਕ ਲਾ ਦੇਣੀ ਹੈ। ਫੰਦਾ ਦੱਦੇ ਨਾਲ ਨਹੀਂ ਬੋਲਣਾ, ਫੰਦਾ ਧੱਦਾ ਉਚਾਰਨ ਕਰਨਾ ਹੈ। ਰਹਾਉ। ਸਮਰੱਥ ਪੁਰਖ ਪੂਰਨ ਵਿਧਾਤੇ, ਆਪੇ ਕਰਣੈ ਹਾਰਾ। ਆਪਣਾ ਦਾਸ ਹਰ ਆਪ ਉਬਾਰਿਆ, ਨਾਨਕ ਨਾਮ ਆਧਾਰਾ।
ਸੋਰਠ ਮਹੱਲਾ ਪੰਜਵਾ। ਅੰਤਰ ਕੀ ਗਾਤ ਤੁਮ ਹੀ ਜਾਨੀ, ਤੁਝ ਹੀ ਪਾਹਿ ਨਿਬੇਰੋ। ਬਖਸ਼ ਲੈਹੁ ਸਾਹਿਬ ਪ੍ਰਭ ਆਪਣੇ, ਲਾਖ ਖਤੇ ਕਰ ਫੇਰੋ।
ਖਤੇ ਪੋਲਾ ਹੀ ਉਚਾਰਨ ਕਰਨਾ, ਖੱਤੇ ਨਹੀਂ ਕਹਿਣਾ।
ਪ੍ਰਭ ਜੀ ਤੂੰ ਮੇਰੋ ਠਾਕੁਰ ਨੇਰੋ, ਹਰ ਚਰਨ ਸਰਣ ਮੋਹ ਚੇਰੋ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਹਰ ਚਰਨ ਸਰਣ, ਇੱਥੇ ਵਿਸਰਾਮ ਹੈ। ਮੋਹ ਚੇਰੋ।
ਰਹਾਉ। ਬੇਸੁਮਾਰ ਬੇਅੰਤ ਸੁਆਮੀ, ਊਚੋ ਗੁਣੀ ਗਹੇਰੋ। ਕਾਟ ਸਿਲਕ ਕੀਨੋ ਆਪਣੋ ਦਾਸਰੋ, ਤਉ ਨਾਨਕ ਕਹਾ ਨਿਹੋਰੋ।
ਸੋਰਠ ਭਏ ਕਿਰਪਾਲ।
ਸੋਰਠ ਪੰਜਵਾ, ਮਹੱਲਾ ਨਹੀਂ ਹੈਗਾ। ਪ੍ਰਾਤਨ ਸਰੂਪਾਂ ਦੇ ਵਿੱਚ ਇਸੇ ਤਰ੍ਹਾਂ ਪਾਠ ਸ਼ੁੱਧ ਹੈ। ਸੋਰਠ ਪੰਜਵਾ।
ਸੋਰਠ ਪੰਜਵਾ ਭਏ ਕਿਰਪਾਲ ਗੁਰੂ ਗੋਵਿੰਦਾ, ਸਗਲ ਮਨੋਰਥ ਪਾਏ। ਅਸਥਿਰ ਭਏ ਲਾਗ ਹਰ ਚਰਣੀ, ਗੋਵਿੰਦ ਕੇ ਗੁਣ ਗਾਏ। ਭਲੋ ਸਮੂਰਤ ਪੂਰਾ।
ਹਾਂਜੀ, ਭਲੋ ਸਮੂਰਤ, ਸਮੂਰਤ ਪਾਠ ਇਕੱਠੇ ਹੀ ਬੋਲਣਾ ਹੈ, ਪੋਲਾ ਬੋਲਣਾ ਹੈ। ਭਲੋ ਸਮੂਰਤ ਪੂਰਾ।
ਸਾਂਤ ਸਹਿਜ ਆਨੰਦ ਨਾਮ ਜਪ, ਵਾਜੇ ਅਨਹਦ ਤੂਰਾ।
ਹਾਂਜੀ, ਇਸੇ ਤਰ੍ਹਾਂ ਵਿਸਰਾਮ ਲਾਉਣਾ ਹੈ। ਸ਼ਾਂਤ ਸਹਿਜ ਆਨੰਦ, ਇੱਥੇ ਠਮਕ ਲਾ ਦੇਣੀ ਹੈ। ਨਾਮ ਜਪ, ਇੱਥੇ ਵਿਸਰਾਮ ਹੈ। ਵਾਜੇ ਅਨਹਦ ਤੂਰਾ।
ਰਹਾਉ। ਮਿਲੇ ਸੁਆਮੀ ਪ੍ਰੀਤਮ ਆਪਣੇ, ਘਰ ਮੰਦਰ ਸੁਖਦਾਈ। ਹਰ ਨਾਮ ਨਿਧਾਨ ਨਾਨਕ ਜਨ ਪਾਇਆ, ਸਗਲੀ ਇੱਛ ਪੁਜਾਈ।
ਸੋਰਠ ਮਹੱਲਾ ਪੰਜਵਾ। ਗੁਰ ਕੇ ਚਰਨ ਬਸੇ ਰਿਦ ਭੀਤਰ, ਸੁਭ ਲਖਣ ਪ੍ਰਭ ਕੀਨੇ। ਭਏ ਕਿਰਪਾਲ ਪੂਰਨ ਪਰਮੇਸ਼ਰ, ਨਾਮ ਨਿਧਾਨ ਮਨ ਚੀਨੇ। ਮੇਰੋ ਗੁਰ ਰਖਵਾਰੂ ਮੀਤ, ਦੂਣ ਚੌਣੀ ਦੇ ਵਡਿਆਈ। ਸੋਭਾ ਨੀਤਾ ਨੀਤ। ਰਹਾਉ। ਜੀ ਜੰਤ ਪ੍ਰਭ ਸਗਲ ਉਧਾਰੇ, ਦਰਸ਼ਨ ਦੇਖਣ ਹਾਰੇ। ਗੁਰ ਪੂਰੇ ਕੀ ਅਚਰਜ ਵਡਿਆਈ, ਨਾਨਕ ਸਦ ਬਲਿਹਾਰੇ।
ਸੋਰਠ ਮਹੱਲਾ ਪੰਜਵਾ। ਸੰਚਨ ਕਰੋ ਨਾਮ ਧਾਨ ਨਿਰਮਲ, ਥਾਤੀ ਅਗਮ ਅਪਾਰ। ਬਿਲਸ਼ ਬਿਨੋਦ ਆਨੰਦ ਸੁਖ ਮਾਣਹੁ, ਖਾਇ ਜੀਵਹੁ ਸਿੱਖ ਪਰਵਾਰ। ਹਰ ਕੇ
ਕਮਲ।
ਚਰਨ ਕਮਲ ਆਧਾਰ।
ਹਾਂਜੀ, ਇਹ ਵਿਸਰਾਮ। ਹਰ ਕੇ ਚਰਨ ਕਮਲ, ਇੱਥੇ ਵਿਸਰਾਮ ਹੈ। ਆਧਾਰ।
ਸੰਤ ਪ੍ਰਸਾਦ ਪਾਇਓ ਸਚ ਬੋਹਿਥ, ਚੜ ਲੰਘੋ ਬੇਖ ਸੰਸਾਰ।
ਹਾਂਜੀ, ਚੜ ਭਾਰਾ ਹੀ ਉਚਾਰਨ ਕਰਨਾ, ਚੜ ਨਹੀਂ ਬੋਲਣਾ। ਚੜ ਲੰਘਾਓ, ਲੱਲੇ ਉੱਤੇ ਟਿੱਪੀ ਲੱਗੀ ਹੋਈ ਹੈ, ਕੱਸ ਕੇ ਬੋਲਣਾ ਹੈ, ਘੱਗਾ ਬੋਲਣਾ ਹੈ। ਚੜ ਲੰਘਾਓ ਵੇਖ ਸੰਸਾਰ।
ਸੰਤ ਪ੍ਰਸਾਦ ਪਾਇਓ ਸਚ ਬੋਹਿਥ, ਚੜ ਲੰਘੋ ਬਿਖ ਸੰਸਾਰ। ਰਹਾਉ। ਭਏ ਕਿਰਪਾਲ ਪੂਰਨ ਅਬਿਨਾਸੀ, ਆਪਹਿ ਕੀਨੀ ਸਾਰ। ਪੇਖ ਪੇਖ ਨਾਨਕ ਬਿਗਸਾਨੋ, ਨਾਨਕ ਨਾਹੀ ਸੁਮਾਰ।
ਹਾਂਜੀ, ਨਾਨਕ ਪਦ ਤੇ ਯਮਕ ਲਾ ਦੇਣੀ ਹੈ। ਨਾਨਕ ਨਾਹੀ ਸੁਮਾਰ।
ਸੋਰਠ ਮਹੱਲਾ ਪੰਜਵਾ। ਗੁਰ ਪੂਰੈ ਆਪਣੀ ਕਲ ਧਾਰੀ, ਸਭ ਘਟ ਉਪਜੀ ਦਇਆ। ਆਪੇ ਮੇਲ ਵਡਾਈ ਕੀਨੀ, ਕੁਸਲ ਖੇਮ ਸਭ ਭਇਆ। ਸਤਿਗੁਰ ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ। ਰਹਾਉ। ਅੰਤਰ ਬਾਹਰ ਥਾਨ ਸਨੰਤਰ, ਜਾਤ ਕਤ ਪੇਖੋ ਸੋਈ। ਨਾਨਕ ਗੁਰ ਪਾਇਓ ਵਡ ਭਾਗੀ, ਤਿਸ ਜੀਵਡ ਅਵਰ ਨ ਕੋਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।